ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਪਟੀਸ਼ਨ ਪਾਈ ਜਾਂਦੀ ਹੈ ਔਰ ਇਸ ਪਟੀਸ਼ਨ ਦੇ ਬਦੌਲਤ ਇਹ ਕਿਹਾ ਗਿਆ ਸੀ ਕਿ ਜਿਹੜੀ NSA ਵਧਾਈ ਗਈ ਹੈ ਉਹ ਗਲਤ ਤਰੀਕੇ ਦੇ ਨਾਲ ਵਧਾਈ ਗਈ ਹੈ, ਉਹ ਗੈਰ ਕਾਨੂੰਨੀ ਹੈ। ਇਹੋ ਜਿਹੀਆਂ ਤਜਵੀਜ਼ਾਂ ਜਿਹੜੀਆਂ ਉਸ ਪਟੀਸ਼ਨ ਦੇ ਵਿੱਚ ਰੱਖੀਆਂ ਗਈਆਂ ਸੀ। ਉਸ ਦੀ ਸੁਣਵਾਈ ਜਿਹੜੀ ਹੈ ਉਹ ਹੋਣੀ ਸੀ, ਪਰ ਉਸ ਦੀ ਸੁਣਵਾਈ ਨੂੰ ਟਾਲ ਦਿੱਤਾ ਗਿਆ। ਲੰਘੇ ਕੱਲ੍ਹ ਉਸ ਦੀ ਸੁਣਵਾਈ ਨੂੰ ਟਾਲ ਦਿੱਤਾ ਗਿਆ ਹੈ ਔਰ ਟਾਲਣ ਦਾ ਕਾਰਨ ਵੀ ਇਹੀ ਦੱਸਿਆ ਜਾ ਰਿਹਾ ਹੈ ਕਿਉਂਕਿ ਉਸ ਦੇ ਵਿੱਚ ਕੁਝ ਤਰੁੱਟੀਆਂ ਸੀਗੀਆਂ, ਕੁਝ ਇਹੋ ਜਿਹੀਆਂ ਤਰੁੱਟੀਆਂ, ਕੋਈ ਮਿਸਟੇਕਸ ਸੀਗੀਆਂ ਜਿਹੜੀਆਂ ਪਰਿਵਾਰ ਦੇ ਵੱਲੋਂ ਸਨ ਔਰ ਉਹਨਾਂ ਨੂੰ ਸਹੀ ਕਰਨਾ ਜ਼ਰੂਰੀ ਸੀ। ਬਰਥ ਡੇਟਸ ਜਿਹੜੀਆਂ ਸੀਗੀਆਂ ਉਹ ਗਲਤ ਦੱਸੀਆਂ ਗਈਆਂ ਸੀਗੀਆਂ, ਪਰਿਵਾਰਕ ਮੈਂਬਰਾਂ ਦੇ ਬਾਰੇ 'ਚ ਜਿਹੜੀ ਇਨਫੋਰਮੇਸ਼ਨ ਸੀ ਉਹ ਗਲਤ ਦੱਸੀ ਗਈ ਸੀ, ਜਿਸ ਵਾਸਤੇ ਇਸ ਨੂੰ ਟਾਲ ਦਿੱਤਾ ਗਿਆ। ਦੋ ਦਿਨ ਦਾ ਸਮਾਂ ਜਿਹੜਾ ਉਹ ਅਦਾਲਤ ਵੱਲੋਂ ਦੇ ਦਿੱਤਾ ਜਾਂਦਾ ਆ ਔਰ ਇਸ ਸਮਾਂ ਦੇਣ ਤੋਂ ਬਾਅਦ ਹੁਣ ਸਵਾਲ ਇਹ ਖੜਦੇ ਪਏ ਹੈ ਕਿ ਕੀ ਜਾਣਬੁੱਝ ਕੇ ਇਸ ਕੇਸ ਨੂੰ ਸਟਾਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿ ਜਾਣਬੁੱਝ ਕੇ ਇਹ ਕੇਸ ਲਟਕਾਇਆ ਜਾ ਰਿਹਾ ਹੈ, ਕਿ ਇਸ ਕੇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਬਾਹਰ ਨਾ ਆ ਸਕਣ, ਇਸ ਵਾਸਤੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੜੇ ਸਵਾਲ ਖੜੇ ਹੋ ਰਹੇ ਨੇ, ਬੜੇ ਇਲਜ਼ਾਮ ਲਾਏ ਜਾ ਰਹੇ ਨੇ। ਅਦਾਲਤ ਦੇ ਵਿੱਚ ਸਰਕਾਰੀ ਵਕੀਲ ਦੇ ਵੱਲੋਂ ਇਹਨਾਂ ਗੱਲਾਂ ਨੂੰ ਵਿਸ਼ੇਸ਼ ਤੌਰ ਤੇ ਦੱਸਿਆ ਗਿਆ, ਜਿਸ ਤੋਂ ਬਾਅਦ ਦੋ ਦਿਨ ਦਾ ਸਮਾਂ ਦੇ ਦਿੱਤਾ ਗਿਆ। ਹੁਣ ਇਕੱਤੀ ਤਰੀਕ ਨੂੰ, ਯਾਨੀ ਕਿ ਕੱਲ ਕੱਲ ਦੀ ਤਰੀਕ ਨੂੰ ਇਹ ਮਾਮਲਾ ਕੇਸ ਦੇ ਵਿੱਚ ਜਾਵੇਗਾ ਔਰ ਇਸ ਦੇ ਉੱਤੇ ਸੁਣਵਾਈ ਹੋਵੇਗੀ। ਹੁਣ NSA ਦੇ ਚੱਲਦੇ ਸਜ਼ਾ ਜਿਹੜੀ ਆ ਉਹ ਦੋ ਹਜ਼ਾਰ ਪੱਚੀ ਤੱਕ ਵਧਾ ਦਿੱਤੀ ਗਈ ਹੈ, ਜਿਸ ਦੇ ਖਿਲਾਫ ਭਾਈ ਅੰਮ੍ਰਿਤਪਾਲ ਸਿੰਘ ਨੇ ਹਾਈ ਕੋਰਟ ਦਾ ਰੁਖ ਕੀਤਾ ਸੀਗਾ, ਪਰ ਉਸ ਤੋਂ ਬਾਅਦ ਜਿਹੜੀ ਸੁਣਵਾਈ ਹੈ ਅਜੇ ਤੱਕ ਤਾਂ ਰੁਕੀ ਹੋਈ ਹੈ। ਹੁਣ ਇਹ ਸੁਣਵਾਈ ਰੁਕੀ ਰਹੇਗੀ ਜਾਂ ਨਹੀਂ ਰੁਕੇਗੀ, ਅੱਗੇ ਸੁਣਵਾਈ ਵਧੇਗੀ ਜਾਂ ਕੋਈ ਇਹਦਾ ਰਿਜ਼ਲਟ ਨਿਕਲੇਗਾ, ਨਤੀਜਾ ਨਿਕਲੇਗਾ ਜਾਂ ਨਹੀਂ, ਇਹ ਸਮਾਂ ਦੱਸੇਗਾ। ਪਰ ਇਸ ਬਾਰੇ 'ਚ ਰਾਜਦੇਵ ਖਾਲਸਾ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ, ਉਹਨਾਂ ਨੇ ਵੱਡਾ ਖੁਲਾਸਾ ਕੀਤਾ ਕਿ ਆਖਿਰਕਾਰ ਕਿਉਂ ਇਸ ਨੂੰ ਸਟਾਲ ਕੀਤਾ ਜਾ ਰਿਹਾ ਹੈ, ਕਿ ਕੀਤਾ ਜਾ ਰਿਹਾ ਜਾਂ ਨਹੀਂ ਆ, ਇਲਜ਼ਾਮ ਝੂਠੇ ਨੇ। ਜੋ ਕੁਝ ਵੀ ਬੋਲੇ ਨੇ ਉਹ ਆਓ ਸੁਣਦੇ ਹਾਂ।
ਖਾਲਸਾ ਜੀ, ਕੱਲ ਇੱਕ ਖਬਰ ਸਾਹਮਣੇ ਆਈ ਸੀ ਜਿਹਦੇ ਵਿੱਚ ਕਹਿ ਦਿੱਤਾ ਗਿਆ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਮਾਮਲਾ ਹੈ, ਜਿਹੜੀ ਪਟੀਸ਼ਨ ਹੈ, ਉਹਦੀ ਸੁਣਵਾਈ ਦੋ ਦਿਨ ਵਾਸਤੇ ਟਾਲ ਦਿੱਤੀ ਗਈ ਹੈ। ਇਹ ਇਹ ਸੁਣਵਾਈ ਟਲੀ ਕਾਹਨੂੰ ਹੈ ਭਲਾ?
ਇਹ ਤਾਂ ਜੀ ਉੱਥੇ ਕਈ ਟੈਕਨੀਕਲ ਗੱਲਾਂ ਹੁੰਦੀਆਂ ਨੇ, ਉਹ ਕਈ ਐਡਰੈਸ ਲਿਖਣ ਦੀ, ਉਸਦਾ ਕੀ ਕਹਿੰਦੇ ਹੋਰ ਦੇਣ ਦੀ, ਵੇਰਵੇ ਦੇਣ ਦੀ, ਉਹ ਕਈ ਵਾਰੀ ਉਸ ਦੇ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਤੇ ਫਿਰ ਉਸ ਨੂੰ ਅਮੈਂਡ ਕਰਨ ਲਈ ਸਮਾਂ ਦੇ ਦਿੰਦੇ ਆ ਤੇ ਉਹ ਬੜਾ ਥੋੜਾ ਜਿਹਾ ਸਮਾਂ ਦਿੱਤਾ ਉਹਨਾਂ ਨੂੰ ਦੋ ਦਿਨ ਦਾ, ਤੇ ਉਹਦੇ ਵਿੱਚ ਅਮੈਂਡ ਹੋ ਕੇ ਉਹ ਜਿਹੜਾ ਉਹ ਫਿਰ ਉਹਦੀ ਹੀਅਰਿੰਗ ਹੁੰਦੀ ਹੈ।
ਹੂੰ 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 ਅੱਛਾ, ਕਿਸ ਤਰ੍ਹਾਂ ਦੀਆਂ ਤਰੁੱਟੀਆਂ ਸੀਗੀਆਂ, ਕੀ ਪ੍ਰੋਬਲਮਸ ਆਈਆਂ ਉਹਦੇ ਵਿੱਚ?
ਆ ਮਾਈਨਰ ਸੀ ਜੀ, ਉਹਦੇ ਵਿੱਚ ਆ ਪਤੇ ਦੀ ਉਹਨਾਂ ਦੀਆਂ ਏਜ ਸੀ, ਪੇਰੈਂਟਸ ਦੀਆਂ ਮਾਮੂਲੀ ਗੱਲਾਂ ਸੀ ਜੀ।
ਜੀ, ਤੇ ਇਹਨਾਂ ਨੂੰ ਅਮੈਂਡ ਕਰਨ ਵਾਸਤੇ ਮਤਲਬ ਸਮਾਂ ਦਿੱਤਾ ਗਿਆ, ਇਸ ਵਾਸਤੇ ਜਿਹੜਾ ਕੇਸ ਹੈ ਉਹ ਦੋ ਦਿਨ ਲੇਟ ਹੋਵੇਗਾ ਹੁਣ ਅੱਗੇ ਫਾਰਵਰਡ।
ਹਾਂ ਹਾਂਜੀ, ਕੱਲ੍ਹ ਨੂੰ ਸੁਣਿਆ ਜਾਊਗਾ ਉਹ ਮਤਲਬ ਥਰਟੀ ਫਸਟ ਨੂੰ।
ਅੱਛਾ ਅੱਛਾ ਖਾਲਸਾ ਜੀ, ਇਹ ਵੀ ਮਸਲਾ ਬਣਦਾ ਪਿਆ ਹੈ ਕਿ ਕਹਿੰਦੇ ਕਿ ਇਹ ਸਿਰਫ ਜਾਣਬੁੱਝ ਕੇ ਕੋਸ਼ਿਸ਼ਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਟਾਲਣ ਦੀ, ਇਹਦੇ ਉੱਤੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਉਹ ਤਾਂ ਹੁੰਦੀ ਹੀ ਨੇ, ਕੋਸ਼ਿਸ਼ ਇਹੀ ਹੁੰਦੀ ਹੈ ਜਿਹੜਾ ਰਾਈਵਲ ਵਕੀਲ ਹੁੰਦਾ ਹੈ ਉਸ ਦੀ ਇਹੀ ਹੁੰਦੀ ਹੈ ਵੀ ਉਹਨੂੰ ਪ੍ਰੋਲੋਂਗ ਕੀਤਾ ਜਾਵੇ, ਲੰਬਾ ਪਾਇਆ ਜਾਵੇ, ਐਡਜਰਨਮੈਂਟ ਲਿੱਤੀ ਜਾਵੇ, ਤਾਂ ਜੋ ਇਹ ਲੰਬੇ ਸਮੇਂ ਤੱਕ ਉਹਨਾਂ ਨੂੰ ਡਿਟੇਨ ਕੀਤਾ ਜਾਵੇ।
ਹੂੰ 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 ਪਰ ਮੈਂ ਤੁਹਾਡੇ ਤੋਂ ਇਹ ਬਿਲਕੁਲ ਪੁੱਛਣਾ ਚਾਹੁੰਦਾ ਕਿਉਂਕਿ ਇਹ ਚੀਜ਼ ਜੇ ਡਿਲੇ ਵੀ ਹੁੰਦੀ ਹੈ ਤਾਂ ਇਹ ਕੇਸ ਕਿੰਨਾ ਸਟਰੋਂਗ ਤੁਹਾਨੂੰ ਲੱਗਦਾ ਆ ਕਿ ਇਹ ਅਦਾਲਤ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਫੈਸਲਾ ਆ ਸਕਦਾ ਕਿ ਨਹੀਂ ਆ ਸਕਦਾ, ਤੁਸੀਂ ਕੀ ਸੋਚਦੇ ਹੋ?
ਦੇਖੋ ਜੀ, ਪੂਰਾ ਸਟਰੋਂਗ ਕੇਸ ਹੈ, ਹਰ ਹਾਲਤ 'ਚ ਆਉਣਾ ਚਾਹੀਦਾ ਫੈਸਲਾ ਉਹਨਾਂ ਦੇ ਹੱਕ ਵਿੱਚ।
ਹੂੰ ਹੂੰ ਮਤਲਬ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਸਕਦੇ ਨੇ ਜੇ ਇਸ ਉੱਤੇ ਸੁਣਵਾਈ ਸਹੀ ਤਰੀਕੇ ਨਾਲ ਹੁੰਦੀ ਹੈ?
ਹਾਂ, ਲਾਜ਼ਮੀ ਆ ਸਕਦੇ ਆ ਜੀ, ਆਉਣਾ ਚਾਹੀਦਾ ਹਰ ਹਾਲਤ 'ਚ।
ਹੂੰ ਠੀਕ ਹੈ, ਠੀਕ ਹੈ ਖਾਲਸਾ ਜੀ, ਬਹੁਤ ਸ਼ੁਕਰੀਆ।
ਹਾਂ, ਬਹੁਤ ਮਿਹਰਬਾਨੀ।
Subscribe to One India channel and never miss an update.